ਵਿਆਹ ਵਾਲੇ ਦਿਨ ਕੁੜੀ ਨੇ ਰੱਖੀ ਸ਼ਰਤ ਤੇ ਆਪਣੇ ਭਰਾਵਾਂ ਨੂੰ ਕਹਿ ਦਿੱਤੀ ਆਹ ਗੱਲ, ਤੇ ਮੌਕੇ ਉੱਤੇ ਬੜੀ ਵੀਡੀਓ ਹੋ ਗਈ ਵਾਇਰਲ। ਤੇ ਆਓ ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਇੱਕ ਨਿੱਕੀ ਜਿਹੀ ਝਲਕ ਦਿਖਾ ਦਈਏ, ਜੋ ਕਿ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗੀ।
ਜਦੋਂ ਮੇਰੀ ਡੋਲੀ ਤੁਰਨੀ ਆ ਨਾ, ਤੁਸੀਂ ਐਦਾਂ ਰੋਣਾ, ਐਦਾਂ ਰੋਣਾ ਕਿ ਜਿੱਦਾਂ ਲੱਗੇ ਕਿ ਪਤਾ ਨਹੀਂ ਤੁਸੀਂ ਲੁੱਟੇ ਗਏ ਜੇ। ਸਾਰੀ ਬਰਾਤ ਨੂੰ ਐਦਾਂ ਲੱਗਣਾ ਚਾਹੀਦਾ ਕਿ ਭੈਣ ਦਾ ਤੇ ਭਰਾ ਦਾ ਇੰਨਾ ਪਿਆਰ ਹੀ ਨਾ ਕਿਤੇ। ਐਦਾਂ ਰੋਣਾ, ਐਦਾਂ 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 ਕਰਕੇ ਰੋਣਾ ਜੀ। ਹਾਂ, ਆਵਾਜ਼ ਮੈਨੂੰ ਸੁਣਨੀ ਚਾਹੀਦੀ ਦੂਰ ਤੱਕ। ਜੇ ਨਾ ਰੋਏ ਨਾ, ਮੈਂ ਨਹੀਂ ਜੇ ਡੋਲੀ ਚੜਨਾ, ਮੈਂ ਵਾਪਸ ਹੀ ਮੋੜਨਾ। ਫੇਰ ਨਾ ਮੈਨੂੰ ਕਿਹੋ ਤੁਹਾਡਾ ਮੈਨੂੰ ਨਹੀਂ ਪਤਾ ਜਿਹੜਾ ਖਰਚਾ ਹੋਇਆ ਹੋਇਆ ਰਵੇ। ਜੇ ਮੈਨੂੰ ਤੁਹਾਡੇ ਰੋਂਦੀਆਂ ਆਵਾਜ਼ਾਂ ਨਾ ਆਈਆਂ, ਦੋਵੇਂ ਜਣੇ ਸੁਣ ਲਓ, ਉੱਚੀ ਉੱਚੀ ਰੋਣਾ ਜੇ, ਬਾਗਾ ਪਾੜ ਪਾੜ ਕੇ ਰੋਣਾ ਜੇ। ਰੋ ਕੇ ਦਿਖਾਓ। ਹਾਂ, ਵੈਰੀ ਗੁੱਡ। ਐਦਾਂ ਰੋਣਾ ਜੇ ਸਾਰਿਆਂ ਨੇ, ਠੀਕ ਹੈ ਨਾ? ਪਤਾ ਲੱਗੇ ਕਿ ਘਰ 'ਚ ਕੁੜੀ ਜਾਂਦੀ ਆ।
ਵਿਆਹ ਵਾਲੇ ਦਿਨ ਜੋ ਕੁੜੀ ਨੇ ਕਿਹਾ, ਵਾਹ ਕਮਾਲ ਸੀ। ਜਿੱਥੇ ਕਿ ਦੋਸਤੋ, ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ, ਜੋ ਕਿ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਇਹ ਮਜਬੂਰ ਕਰ ਦਿੰਦੇ ਹਨ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਰਿਸ਼ਤੇ ਹਨ ਤੇ ਬੇਹੱਦ ਹੀ ਕਮਾਲ ਦੇ ਰਿਸ਼ਤੇ ਹਨ। ਜਿੱਥੇ ਕਿ ਦੋਸਤੋ, ਇਹੋ ਜਿਹੇ ਵੀਡੀਓ ਜੋ ਹਰ ਰੋਜ਼ ਦੇਖਣ ਨੂੰ ਮਿਲਦੇ ਹਨ। ਕੀ ਦੋਸਤੋ, ਤੁਸੀਂ ਇਹੋ ਜਿਹੇ ਵੀਡੀਓ ਪਸੰਦ ਕਰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।